Bathinda ਖਨੌਰੀ ਸਰਹੱਦ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਦੌਰਾਨ ਦੇਰ ਰਾਤ ਤੀਜੇ ਕਿਸਾਨ ਦੀ ਮੌਤ ਹੋ ਗਈ। ਉਸ ਦੀ ਪਛਾਣ ਦਰਸ਼ਨ ਸਿੰਘ ਦੇ ਵਜੋਂ ਹੋਈ ਹੈ, ਜੋ ਕਿ bathinda ਦੇ ਪਿੰਡ ਅਮਰਗੜ੍ਹ ਦਾ ਰਹਿਣ ਵਾਲਾ ਹੈ। ਬਾਹਠ ਸਾਲਾ ਦਰਸ਼ਨ ਸਿੰਘ ਦੀ ਅਥਰੂ ਦੇ ਗੈਸ ਦੇ ਪਏ ਧੂਏ ਦੇ ਨਾਲ ਦਮ ਘੁੱਟਣ ਦੇ ਕਾਰਨ ਮੌਤ ਹੋਈ ਹੈ, ਜਿਸ ਦੀ ਲਾਸ਼ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤੀ ਜਾਵੇਗੀ।
ਸ਼ੰਭੂ ਬਾਰਡਰ ਤੇ ਕਿਸਾਨ ਆਪਣੀ ਹੱਕਾਂ ਨੂੰ ਲੈ ਕੇ ਜਿਹੜੇ ਕਿ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦਾ ਧਰਨਾ ਲਾ ਰਹੇ ਨੇ, ਤਾਂ ਬੀਤੀ ਰਾਤ ਇੱਕ bathinda ਦੇ ਵਿਅਕਤੀ ਦਰਸ਼ਨ ਸਿੰਘ, ਜਿਹੜੇ ਕਿ ਬਾਹਠ ਸਾਲ ਦੀ ਉਮਰ ਸੀਗੀ, ਤਾਂ ਉਹਨਾਂ ਦੀ ਡੈਥ ਹੋ ਚੁੱਕੀ ਹੈਗੀ। ਤਾਂ ਅਸੀਂ ਉਸ ਘਰ ਦੇ ਮੌਜੂਦ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਰਾਹੀਂ। ਘਰ ਦੇ ਪਰਿਵਾਰ ਬੈਠੇ ਨੇ, ਪਿੰਡ ਦੇ ਸਦੱਸਿਆ ਬੈਠੇ ਨੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡੇ ਨਾਲ ਪਰਿਵਾਰਿਕ ਨੇ, ਤਾਂ ਗੱਲਬਾਤ ਕਰ ਦਿਆਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਕੌਰ।
ਕੀ ਲੱਗਦੇ ਸੀ ਦਰਸ਼ਨ ਸਿੰਘ ਜੀ?
ਮੈਂ ਦਰਸ਼ਨ ਸਿੰਘ ਦੀ ਬੇਟੀ ਹਾਂ ਜੀ। ਹਾਂਜੀ।
ਤਾਂ ਕਿੰਨੇ ਕੁ ਟਾਈਮ ਤੋਂ ਗਏ ਸੀਗੇ ਉਹ ਇੱਥੋਂ?
ਉਹਨਾਂ ਨੂੰ ਤਿੰਨ ਦਿਨ ਹੀ ਹੋਏ ਸੀ ਵੀਰ ਜੀ ਗਿਆ ਹੋਇਆਂ ਨੂੰ।
ਪਰਿਵਾਰ 'ਚ ਹੋਰ ਕੌਣ ਹੈਗੇ ਇਹਨਾਂ ਦੇ?
ਇਹਨਾਂ ਦੇ ਮੇਰੇ ਮਾਤਾ ਜੀ ਆ ਤੇ ਮੇਰੇ ਭਰਾ ਹੈਗੇ। ਹਾਂਜੀ, ਤੇ ਇੱਕ ਮੇਰੇ ਭਾਬੀ ਜੀ ਆ। ਹਾਂਜੀ।
ਬ੍ਰਦਰ ਮੈਰਿਡ ਹੈ?
ਹਾਂਜੀ, ਉਹਨਾਂ ਨੂੰ ਬਸ ਪੰਦਰਾਂ ਦਿਨ ਹੀ ਹੋਏ ਉਹਨਾਂ ਦੇ ਵਿਆਹ ਨੂੰ। ਛੇ ਫਰਵਰੀ ਦਾ ਉਹਨਾਂ ਦਾ ਵਿਆਹ ਸੀਗਾ। ਇਸ ਲਈ ਉਹ ਦੂਸਰੇ ਜਥੇ ਦੇ ਨਾਲ ਗਏ ਸੀਗੇ। ਪਹਿਲੇ ਜਥੇ ਦੇ ਨਾਲ ਵਿਆਹ ਕਰਨ ਜਾਇਆ ਨਹੀਂ ਗਿਆ, ਦੂਸਰੇ ਦਿਨ ਜਥੇ ਦੇ ਵਿੱਚ ਗਏ ਸੀਗੇ।
ਪਹਿ- ਪਹਿਲਾ ਅੰਦੋਲਨ ਚੱਲਿਆ ਸੀ, ਉਸ 'ਚ ਵੀ ਗਏ ਸੀਗੇ ਸ਼ਾਮ
ਹਾਂਜੀ। ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਵੀ ਹਾਂਜੀ ਗਏ ਸੀ। ਉੱਥੇ ਉਹਨਾਂ ਨੇ ਪੰਦਰਾਂ ਦਿਨ ਬਹੁਤ ਸੰਘਰਸ਼ ਕੀਤਾ। ਹਾਂਜੀ।
ਲਾਸਟ ਟਾਈਮ ਕਦੋਂ ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ?
ਲਾਸਟ ਟਾਈਮ ਤਾਂ ਵੀਰੇ ਬਸ ਜਿਸ ਦਿਨ ਉਹਨਾਂ ਨੇ ਜਾਣਾ ਸੀਗਾ ਅੰਦੋਲਨ ਦੇ ਵਿੱਚ, ਉਸ ਦਿਨ ਹੀ ਗੱਲ ਹੋਈ ਆ। ਵਧੀਆ ਠੀਕ ਠਾਕ ਸੀਗੇ, ਮੇਰੇ ਨਾਲ ਵਧੀਆ ਗੱਲ ਹੋਈ ਆ। ਬਸ ਉਹ ਕਹਿੰਦੇ ਚਲੋ ਵੀ ਮੈਂ ਜਾਣਾ ਹੀ ਆ, ਵੀ ਸਾਰਿਆਂ ਨੇ ਅਸੀਂ ਵਾਰ-ਵਾਰ ਜਾਵਾਂਗੇ ਤਾਂ ਹੀ ਸਾਡੇ ਕੋਈ ਵੀ ਸਾਨੂੰ ਇਨਸਾਫ ਮਿਲੂਗਾ, ਇਸ ਲਈ ਅਹ, ਸਭ ਨੂੰ ਹਿੱਸਾ ਲੈਣਾ ਚਾਹੀਦਾ। ਇਸ ਲਈ ਵੀ ਉਹ ਗਏ ਸੀਗੇ ਤੇ ਉੱਥੇ ਜਾ ਕੇ ਬਸ ਬਿਮਾਰ ਹੋਏ ਆ, ਵੀ ਕੋਈ ਏਦਾਂ ਦੀ ਦਿੱਕਤ ਨਹੀਂ ਸੀਗੀ ਪਹਿਲਾਂ।
ਪਰਿਵਾਰ 'ਚ ਜੇ ਮੰਨ ਲਓ ਸਿਸਟਮ ਕਿਵੇਂ ਚੱਲਦਾ ਹੈ, ਜਿਵੇਂ ਖਰਚਾ ਦੀ ਗੱਲ ਕੀਤੀ ਜਾਵੇ ਤਾਂ ਕਿਹਦੇ ਵੱਲੋਂ ਚੱਲਦਾ?
ਹੁਣ ਖਰਚੇ ਦਾ ਵੀਰੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸਾਨੀ ਜੀਵਨ ਆਪਣਾ ਵੀ ਹਨਾ ਵੀ ਕੁਛ ਵੀ ਹੈ ਤੇ ਉਹਦੇ ਲਈ ਆਪਾਂ ਕੋਈ ਵੀ ਕੰਮ ਕਰਨਾ ਤੇ ਆਪਾਂ ਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ। ਇਸ ਲਈ ਆਪਣੀ ਕਿੰਨੀ ਕੁ ਆਮਦਨ ਹੁੰਦੀ ਆ, ਮੇਰੇ ਭਰਾ ਨੂੰ ਦਸ ਕਿੱਲੇ ਆਉਂਦੇ ਆ ਤੇ ਕਿੰਨੀ ਕੁ ਆਮਦਨ ਤੁਸੀਂ ਕਹਿ ਸਕਦੇ ਹੋਗੇ। ਤੇ ਇਸ ਲਈ ਵੀ ਆਮਦਨ ਸੀਗੀ ਤੇ ਥੋੜੀ ਸੀਗੀ, ਇਸ ਲਈ ਵੀ ਕਰਜ਼ਾ ਵੀ ਹੈਗਾ ਸੀਗਾ ਸਿਰ, ਤਾਂ ਕਰਕੇ ਸੰਘਰਸ਼ ਦੇ ਵਿੱਚ ਹਿੱਸਾ ਲੈਣਾ ਪਿਆ ਵੀ ਤਾਂ ਕਰਕੇ ਕੋਈ ਇਨਸਾਫ ਮਿਲੇ ਤੇ ਵੀ ਅਸੀਂ ਕੋਈ ਕਰਜ਼ਾ ਵਗੈਰਾ ਸਾਡਾ ਮਾਫ ਹੋਵੇ, ਤਾਂ ਕਰਕੇ ਵੀ ਅਸੀਂ।
ਕਿੰਨ ਕਿੰਨਾ ਕਰਜ਼ਾ ਸੀਗਾ ਜੇ ਗੱਲ ਕੀਤੀ ਜਾਵੇ?
ਸੱਤ ਅੱਠ ਲੱਖ ਰੁਪਇਆ ਹੈਗਾ ਸੀ ਵੀਰੇ।
ਹੂੰ।
ਹਾਂਜੀ।
ਤੇ ਬੋਡੀ ਕਦੋਂ ਤੁਹਾਨੂੰ ਇਤਲਾਹ ਮਿਲੀ, ਕਦੋਂ ਲੈ ਕੇ ਆਣਗੇ?
ਸ਼ਾਮ ਤੱਕ ਕਹਿ ਰਹੇ ਆ ਵੀਰ ਜੀ। ਹਾਂਜੀ।
ਤਾਂ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਨੂੰ ਜਿਵੇਂ ਕਿ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਹੜਾ ਸਾਡੇ ਸਿਰ ਕਰਜ਼ਾ ਉਹਨੂੰ ਮਾਫ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਹਾਂਜੀ, ਇਸ ਲਈ ਵੀ ਜੋ ਵੀ ਸਰਕਾਰਾਂ ਉਹ ਜੋ ਵੀ ਕਾਨੂੰਨ ਬਣਾਏ ਗਏ ਉਹਨਾਂ ਨੂੰ ਭੰਗ ਕੀਤਾ ਜਾਵੇ ਤੇ ਸਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਨਸਾਫ ਦਿੱਤਾ ਜਾਵੇ। ਹਾਂਜੀ।
ਬਿਲਕੁਲ ਜੀ ਬਿਲਕੁਲ, ਇਹ ਸੇ ਪਰਿਵਾਰ। ਤਾਂ ਹਰੇਕ ਪਿੰਡ 'ਚ ਸ਼ੋਕ ਦਾ ਜਿਹੜਾ ਕਿ ਮਾਤਮ ਛਾਇਆ ਹੋਇਆ ਹੈਗਾ। ਤਾਂ ਸਰਕਾਰ ਨੂੰ ਅਪੀਲ ਕੀਤੀ ਪਰਿਵਾਰਿਕ ਨੇ ਬਈ ਮੰਗਾਂ ਛੇਤੀ ਤੋਂ ਛੇਤੀ ਮੰਨੀ ਜਾਵੇ ਤਾਂ ਕਿ ਕਿਸੇ ਹੋਰ ਪਰਿਵਾਰ ਦਾ ਨੁਕਸਾਨ ਨਾ ਹੋ ਸਕੇ। Indianews ਲਈ ਕਪਿਲ ਸ਼ਰਮਾ ਦੀ।